ਲੈ ਕੇ ਆਉਣ ਤੇ ਜੀ ਆਇਆਂ ਅਸੀਂ ਵੀ ਕਰੀਏ, ਉਹਨਾਂ ਦਾ ਸਤਿਕਾਰ ਜਿਹੜਾ ਉਹ ਹੋਵੇ ਤੇ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ।
ਪਹਿਲੀ ਵਾਰ ਹੀ ਐਸਾ ਹੋਇਆ, ਭਾਵੇਂ ਕਿ ਸਨਮਾਨ ਅਲੱਗ-ਅਲੱਗ ਤਰ੍ਹਾਂ ਦੇ
ਚੰਗੇ ਭਾਗ ਕਹਿ ਲਓ ਕਿ ਗੁਰਮੀਤ ਸਿੰਘ ਜੀ ਸ਼ਾਂਤ ਸ਼ਾਂਤ ਪਰਿਵਾਰ ਸਾਰਾ ਹੀ ਜਿਹੜੇ ਜਲੰਧਰ ਦੇ ਰਹਿਣ ਵਾਲੇ ਨੇ ਤੇ ਅਸੀਂ ਸਾਰਾ ਹੀ ਉਹਨਾਂ ਦਾ ਬਹੁਤ
ਉਹ ਹੋਣਾ ਚਾਹੀਦਾ ਹੈ, ਜਿੰਨਾ ਵੀ ਹੋਵੇ ਵੱਧ ਤੋਂ ਵੱਧ ਹੋਣਾ ਚਾਹੀਦਾ ਹੈ। ਕੀਰਤਨ ਨਿਰਮੋਲ ਹੀਰਾ ਆਨੰਦ ਕੇ ਇੱਥੋਂ ਸਨਮਾਨ ਆਰੰਭਿਆ ਜਾਵੇ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ
ਸੰਤ ਬਾਬਾ ਭਗਵਾਨ ਸਿੰਘ ਜੀ, ਉਹਨਾਂ ਦੀ ਇਹ ਦਿਲੀ ਇੱਛਾ ਰਹੀ ਹੈ ਕਿ ਇਹ ਜਿਹੜਾ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਜਿਹੜੀ ਕਰਨੀ।
ਭਾਜੀ, ਕੈਮਰਾ ਦੇਖੋ, ਕੈਮਰਾ ਦੇਖੋ ਲਾਈਵ ਚੱਲਦਾ।
ਗਿਆਰਾਂ ਰਾਗ ਦਰਬਾਰ ਉੱਥੇ ਹੋਏ ਤੇ ਆ ਜਦੋਂ ਹੁਣ ਬਾਰ੍ਹਵੇਂ ਰਾਗ ਦਰਬਾਰ ਹੋਣਾ ਹੈ ਤੇ ਉਹਦੇ ਵਿੱਚ ਸਾਲ ਬਾਅਦ ਹੀ ਉਹਨਾਂ ਨੇ ਇਹ ਸ਼੍ਰੋਮਣੀ ਰਾਗੀ ਕੀਰਤਨੀਏ ਦਾ ਅਵਾਰਡ ਦੇ ਨਾਲ ਤੇ ਨਾਲ ਬਹੁਤ ਸਾਰੀ ਵੱਡੀ ਰਾਸ਼ੀ ਵੀ ਦਿੱਤੀ, ਗਿਆਰਾਂ ਲੱਖ ਰੁਪਈਆ ਦੇ ਨਾਲ ਸਨਮਾਨ ਕੀਤਾ।
ਉਹਨਾਂ ਨੂੰ ਸ਼੍ਰੋਮਣੀ ਕੀਰਤਨੀਏ ਵਜੋਂ ਸਨਮਾਨਿਤ ਕੀਤਾ ਤੇ ਉਸ ਦਿੱਲੀਆਂ ਦਿੱਲੀ ਦੀਆਂ ਜਿਹੜੀ ਸੰਗਤਾਂ ਨੇ ਇਹ ਉਪਰਾਲਾ ਕੀਤਾ, ਉਹਦੇ ਲਈ ਦਿੱਲੀ ਦੀ ਸਾਰੀ ਸੰਗਤ ਜਿਹੜੀ ਹੈ ਉਹ ਧੰਨਵਾਦ ਦੇ ਯੋਗ ਹੈ।
ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੂਹ ਸੰਗਤਾਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਏਡੇ ਵੱਡਾ ਅਵਾਰਡ ਦੇ ਨਾਲ ਸਨਮਾਨਿਆ ਤੇ ਉਹ ਜਲੰਧਰ ਦੀਆਂ ਸਮੂਹ ਸੰਗਤਾਂ ਦਾ, ਪਤਵੰਤੇ ਸੱਜਣਾ ਦਾ, ਸ਼ਖਸੀਅਤਾਂ ਦਾ ਬਹੁਤ ਧੰਨਵਾਦ ਹੈ ਕਿ ਜਦੋਂ ਜਲੰਧਰ ਦੀਆਂ ਸਮੂਹ ਸੰਗਤਾਂ ਨੂੰ, ਜਥੇਬੰਦੀਆਂ ਨੂੰ ਪਤਾ ਲੱਗਾ ਕਿ ਬਾਬਾ ਦੀਪ ਸਿੰਘ ਸੇਵਾ ਦਲ ਤੇ ਸਾਡੇ ਨਾਲ ਵੀਰ ਹਰਜਿੰਦਰ ਸਿੰਘ ਜੀ, ਬਲਦੇਵ ਸਿੰਘ ਜੀ ਮਝੈਲ, ਹੋਰ ਗੁਰੂ ਪਿਆਰੇ ਦਲ ਖੜੇ ਹਨ, ਨਿਹੰਗ ਸਿੰਘ ਗੁਰੂ ਲਾਡਲੀ ਫੌਜ ਵੀ ਤੇ ਬਾਬਾ ਭਗਵਾਨ ਸਿੰਘ ਜੀ ਮਹਾਂਪੁਰਸ਼ ਸੰਤ ਕਾ ਹਰਖੋਵਾਲ ਵਾਲੇ ਦੇ ਪਾਵਨ ਸਥਾਨ ਤੇ ਤੁਸੀਂ ਇਸ ਵੇਲੇ ਅਸੀਂ ਸਾਰੇ ਦਰਸ਼ਨ ਮੇਲੇ ਕਰ ਰਹੇ ਹਾਂ।
ਸੋ ਜਲੰਧਰ ਦੀਆਂ ਸਮੂਹ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਮੈਂ ਸਮਝਦਾ ਕਿ ਆਪਣਾ ਪਿਆਰ ਵੀ ਬਖਸ਼ਿਸ਼ ਕੀਤਾ ਤੇ ਜ਼ਿੰਮੇਵਾਰੀ ਵੀ ਸਮਝੀ। ਉਹਨਾਂ ਨੇ ਜ਼ਿੰਮੇਵਾਰੀ ਸਮਝੀ ਕਿ ਸਾਡੇ ਜਲੰਧਰ ਨਿਵਾਸੀ ਹਨ, ਜਲੰਧਰ ਦੇ ਹਨ, ਭਾਵੇਂ ਕਿ ਦੇਸ਼ਾਂ ਵਿਦੇਸ਼ਾਂ 'ਚ ਕੀਰਤਨ ਕਰਕੇ ਵਾਪਸ ਫਿਰ ਜਲੰਧਰ ਆਉਂਦੇ ਹਾਂ ਤੇ ਜਲੰਧਰ ਦੇ ਵਿੱਚ ਅਸੀਂ ਰਹਿੰਦੇ ਹਾਂ, ਜਲੰਧਰ ਦੇ ਸੰਗਤਾਂ ਦੇ ਵਿੱਚ ਵਿਚਰਦੇ ਹਾਂ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਦੇ ਕੀਰਤਨੀਏ ਵੀ ਹਾਂ। ਤੋ ਸਾਰਾ ਜਗਤ, ਸਾਰਾ ਸੰਸਾਰ, ਸਾਰਾ ਪੰਥ ਪਿਆਰ ਕਰਦਾ ਹੈ। ਸਾਰੇ ਪੰਥ ਦਾ, ਸਮੂਹ ਸੰਗਤਾਂ ਦਾ, ਜਲੰਧਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਅੱਜ ਸਾਨੂੰ ਇੱਥੇ ਬੁਲਾ ਕੇ ਸਾਡਾ ਸਨਮਾਨ ਕੀਤਾ ਹੈ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।